ਕਰਮ ਵੱਡਾ ਜਾਂ ਭਾਗ, ਇਹ ਪ੍ਰਸ਼ਨ ਸਦੀਆਂ ਤੋਂ ਹੀ ਮਨੁੱਖੀ ਜ਼ਿੰਦਗੀ ਦਾ ਹਿੱਸਾ ਰਿਹਾ ਹੈ। ਆਓ ਅੱਜ ਤੁਹਾਨੂੰ ਅਸੀਂ ਇੱਕ ਅਜਿਹੀ ਕਹਾਣੀ ਸੁਣਾਵਾਂਗੇ ਜੋ ਇਸ ਗੁੰਝਲਦਾਰ ਗੱਲ ਦਾ ਉੱਤਰ ਦੇਵੇਗੀ। ਇਹ ਕਹਾਣੀ ਹੈ ਇੱਕ ਗਰੀਬ ਨੌਜਵਾਨ ਅਰੁਣ ਦੀ, ਜੋ ਮੰਨਦਾ ਸੀ ਕਿ ਉਸ ਦਾ ਭਾਗ ਹੀ ਸਭ ਕੁਝ ਤੈਅ ਕਰਦਾ ਹੈ। ਪਰ ਕੀ ਇਹ ਹਕੀਕਤ ਹੈ? ਜਾਣਾਂਗੇ ਅੱਜ ਦੀ ਇਸ ਕਹਾਣੀ ਵਿੱਚ। ਅਰੁਣ ਇੱਕ ਗਰੀਬ ਨੌਜਵਾਨ ਸੀ ਜੋ ਹਮੇਸ਼ਾ ਆਪਣੇ ਹਾਲਾਤਾਂ ਨੂੰ ਕੋਸਦਾ ਰਹਿੰਦਾ ਸੀ। ਉਹ ਸੋਚਦਾ ਸੀ ਕਿ ਜੇਕਰ ਉਸ ਦਾ ਭਾਗ ਚੰਗਾ ਹੁੰਦਾ ਤਾਂ ਉਹ ਵੀ ਕਿਸੇ ਰਾਜੇ ਮਹਾਰਾਜੇ ਵਾਂਗ ਐਸ਼ੋ ਆਰਾਮ ਵਾਲੀ ਜ਼ਿੰਦਗੀ ਜੀ ਰਿਹਾ ਹੁੰਦਾ। ਇੱਕ ਦਿਨ ਪਿੰਡ ਦੇ ਇੱਕ ਰਿਸ਼ੀ ਉਸ ਦੇ ਕੋਲ ਆਏ ਅਤੇ ਪੁੱਛਣ ਲੱਗੇ, ਪੁੱਤ, ਤੂੰ ਹਮੇਸ਼ਾ ਇੰਨਾ ਉਦਾਸ ਕਿਉਂ ਰਹਿੰਦਾ? ਅਰੁਣ ਨੇ ਬੜੀ ਉਦਾਸ ਆਵਾਜ਼ ਵਿੱਚ ਕਿਹਾ, ਗੁਰੂਦੇਵ, ਮੇਰੇ ਭਾਗ ਵਿੱਚ ਗਰੀਬੀ ਲਿਖੀ ਹੋਈ ਹੈ, ਮੈਂ ਕੀ ਕਰ ਸਕਦਾ ਹਾਂ? ਰਿਸ਼ੀ ਮੁਸਕਰਾਉਂਦੇ ਹੋਏ ਬੋਲੇ, ਤੁਹਾਡਾ ਮਤਲਬ ਹੈ ਕਿ ਫਿਰ ਭਾਗ ਹੀ ਸਭ ਕੁਝ ਤੈਅ ਕਰਦੇ ਹਨ? ਅਰੁਣ: ਹਾਂ ਗੁਰੂਦੇਵ, ਜੇਕਰ ਮੇਰਾ ਭਾਗ ਚੰਗਾ ਹੁੰਦਾ ਤਾਂ ਮੈਂ ਵੀ ਕਿਸੇ ਰਾਜੇ ਵਾਂਗ ਜੀ ਰਿਹਾ ਹੁੰਦਾ। ਰਿਸ਼ੀ ਨੇ ਗੰਭੀਰ ਹੋ ਕੇ ਕਿਹਾ, ਚੱਲ ਮੈਂ ਤੈਨੂੰ ਇੱਕ ਕਹਾਣੀ ਸੁਣਾਉਣਾ ਹੈ ਜੋ ਤੇਰੀ ਸੋਚ ਬਦਲ ਦੇਵੇਗੀ। ਪੁਰਾਣੇ ਸਮਿਆਂ ਦੀ ਗੱਲ ਹੈ, ਇੱਕ ਰਾਜਾ ਆਪਣੇ ਮਹਿਲ ਵਿੱਚ ਵੱਡੀ ਆਲੀਸ਼ਾਨ ਜ਼ਿੰਦਗੀ ਜੀ ਰਿਹਾ ਸੀ, ਜਦਕਿ ਦੂਜੇ ਪਾਸੇ ਇੱਕ ਗਰੀਬ ਬ੍ਰਾਹਮਣ ਦਿਨ ਰਾਤ ਮਿਹਨਤ ਕਰਦਾ ਸੀ, ਪਰ ਫਿਰ ਵੀ ਉਸ ਨੂੰ ਇੱਕ ਵਾਰ ਦਾ ਖਾਣਾ ਵੀ ਢੰਗ ਨਾਲ ਨਹੀਂ ਮਿਲਦਾ ਸੀ। ਇੱਕ ਦਿਨ ਰਾਜੇ ਨੇ ਆਪਣੇ ਦਰਬਾਰ ਵਿੱਚ ਐਲਾਨ ਕੀਤਾ, ਮੈਂ ਜਾਣਨਾ ਚਾਹੁੰਦਾ ਕਿ ਇਸ ਸੰਸਾਰ ਵਿੱਚ ਸਭ ਤੋਂ ਵੱਡੀ ਚੀਜ਼ ਕੀ ਹੈ, ਕਰਮ ਜਾਂ ਫਿਰ ਭਾਗ? ਇਹ ਸੁਣ ਕੇ ਸਭ ਦਰਬਾਰੀ ਸੋਚ ਵਿੱਚ ਪੈ ਗਏ। ਕਿਸੇ ਨੇ ਕਿਹਾ ਭਾਗ, ਕਿਸੇ ਨੇ ਕਿਹਾ ਕਰਮ, ਪਰ ਸੱਚਾਈ ਕੀ ਸੀ? ਰਾਜੇ ਨੇ ਇੱਕ ਗਰੀਬ ਬ੍ਰਾਹਮਣ ਨੂੰ ਬੁਲਾਇਆ ਅਤੇ ਉਸ ਨੂੰ ਪੁੱਛਿਆ, ਦੱਸੋ ਬ੍ਰਾਹਮਣ ਜੀ, ਭਾਗ ਵੱਡਾ ਹੁੰਦਾ ਹੈ ਜਾਂ ਕਰਮ? ਬ੍ਰਾਹਮਣ ਬੜੀ ਨਮਰਤਾ ਨਾਲ ਬੋਲਿਆ, ਮਹਾਰਾਜ, ਮੈਨੂੰ ਤੁਹਾਡੀ ਇਜਾਜ਼ਤ ਚਾਹੀਦੀ ਹੈ, ਮੈਂ ਇਸ ਪ੍ਰਸ਼ਨ ਦਾ ਉੱਤਰ ਇੱਕ ਪ੍ਰਯੋਗ ਰਾਹੀਂ ਦਿਆਂਗਾ। ਰਾਜੇ ਨੇ ਕਿਹਾ, ਮੈਨੂੰ ਮਨਜ਼ੂਰ ਹੈ। ਬ੍ਰਾਹਮਣ ਨੇ ਦੋ ਘੜੇ ਲਏ, ਇੱਕ ਵਿੱਚ ਸੋਨੇ ਦੇ ਸਿੱਕੇ ਪਾਏ ਅਤੇ ਦੂਜੇ ਵਿੱਚ ਪੱਥਰ। ਦੋਵਾਂ ਨੂੰ ਇੱਕ ਜੰਗਲ ਦੀ ਮਿੱਟੀ ਵਿੱਚ ਦੱਬ ਦਿੱਤਾ ਅਤੇ ਕਿਹਾ, ਕੱਲ੍ਹ ਸਵੇਰੇ ਇੱਕ ਵਿਅਕਤੀ ਇੱਥੇ ਆਵੇਗਾ, ਜੇਕਰ ਉਸ ਦਾ ਭਾਗ ਚੰਗਾ ਹੋਇਆ ਤਾਂ ਉਸ ਨੂੰ ਸੋਨੇ ਦਾ ਘੜਾ ਲੱਭ ਜਾਵੇਗਾ, ਨਹੀਂ ਤਾਂ ਪੱਥਰ। ਅਗਲੀ ਸਵੇਰ ਇੱਕ ਵਿਅਕਤੀ ਉੱਥੇ ਆਇਆ। ਉਹ ਬਹੁਤ ਮਿਹਨਤੀ ਸੀ ਪਰ ਗਰੀਬ ਸੀ। ਉਸਨੇ ਮਿੱਟੀ ਖੋਦੀ ਪਰ ਅਧੂਰੀ ਖੁਦਾਈ ਕਰਕੇ ਹੀ ਚਲਿਆ ਗਿਆ। ਕੁਝ ਵੇਲੇ ਬਾਅਦ ਦੂਜਾ ਵਿਅਕਤੀ ਆਇਆ। ਉਸਨੇ ਪਹਿਲੇ ਵਿਅਕਤੀ ਦੀ ਅਧੂਰੀ ਖੁਦਾਈ ਜਾਰੀ ਰੱਖੀ ਅਤੇ ਸੋਨੇ ਦਾ ਘੜਾ ਲੱਭ ਲਿਆ। ਬ੍ਰਾਹਮਣ ਨੇ ਰਾਜੇ ਨੂੰ ਸਮਝਾਇਆ, ਮਹਾਰਾਜ, ਜੇ ਪਹਿਲਾ ਵਿਅਕਤੀ ਪੂਰੀ ਮਿਹਨਤ ਕਰਦਾ ਤਾਂ ਉਹ ਇਹ ਸੋਨੇ ਨੂੰ ਲੱਭ ਲੈਂਦਾ, ਪਰ ਉਸਨੇ ਆਪਣੀ ਮਿਹਨਤ ਅਧੂਰੀ ਛੱਡ ਦਿੱਤੀ ਤੇ ਕਿਸੇ ਹੋਰ ਨੂੰ ਲਾਭ ਮਿਲ ਗਿਆ। ਇਹ ਸਬੂਤ ਹੈ ਕਿ ਸਿਰਫ ਭਾਗ ਹੀ ਨਹੀਂ, ਕਰਮ ਵੀ ਮਹੱਤਵਪੂਰਨ ਹੁੰਦਾ ਹੈ। ਇਹ ਕਹਾਣੀ ਸੁਣ ਕੇ ਅਰੁਣ ਦੀਆਂ ਅੱਖਾਂ ਖੁੱਲ੍ਹ ਗਈਆਂ ਅਤੇ ਉਹ ਸਮਝ ਗਿਆ ਕਿ ਭਾਗ ਦੇ ਨਾਲ-ਨਾਲ ਕਰਮ ਵੀ ਵੱਡੀ ਭੂਮਿਕਾ ਨਿਭਾਉਂਦਾ ਹੈ। ਅਰੁਣ ਨੇ ਬੜੇ ਆਤਮ ਵਿਸ਼ਵਾਸ ਨਾਲ ਕਿਹਾ, ਹੇ ਗੁਰੂਦੇਵ, ਹੁਣ ਮੈਂ ਆਪਣੇ ਕਰਮ 'ਤੇ ਧਿਆਨ ਦੇਵਾਂਗਾ ਅਤੇ ਆਪਣਾ ਭਵਿੱਖ ਖੁਦ ਬਣਾਵਾਂਗਾ।
ਰਿਸ਼ੀ ਨੇ ਮੁਸਕਰਾਉਂਦੇ ਹੋਏ ਕਿਹਾ, "ਇਹੀ ਸੱਚ ਹੈ ਪੁੱਤ, ਕਰਮ ਹੀ ਅਸਲ ਭਾਗ ਹੁੰਦੇ ਹਨ।" ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਸਿਰਫ ਭਾਗ ਉੱਤੇ ਭਰੋਸਾ ਕਰਕੇ ਕੁਝ ਨਹੀਂ ਮਿਲਦਾ। ਜਦ ਤੱਕ ਅਸੀਂ ਆਪਣੇ ਕਰਮ ਰਾਹੀਂ ਕੋਸ਼ਿਸ਼ ਨਹੀਂ ਕਰਦੇ, ਉਦੋਂ ਤੱਕ ਸਫਲਤਾ ਨਹੀਂ ਮਿਲਦੀ। ਇਸ ਲਈ ਹਮੇਸ਼ਾ ਆਪਣੇ ਕਰਮ 'ਤੇ ਵਿਸ਼ਵਾਸ ਰੱਖੋ, ਕਿਉਂਕਿ ਕਰਮ ਹੀ ਸਭ ਤੋਂ ਵੱਡਾ ਭਾਗ ਹੈ। ਤੁਸੀਂ ਇਸ ਕਹਾਣੀ ਨਾਲ ਸਹਿਮਤ ਹੋ? ਕਮੈਂਟ ਵਿੱਚ ਜ਼ਰੂਰ ਦੱਸੋ। ਵੀਡੀਓ ਨੂੰ ਲਾਈਕ ਅਤੇ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਜੇਕਰ YouTube ਤੇ ਦੇਖ ਰਹੇ ਹੋ ਤਾਂ ਸਾਨੂੰ ਸਬਸਕ੍ਰਾਈਬ ਵੀ ਕਰ ਸਕਦੇ ਹੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਧੰਨਵਾਦ।